ਸਿਆਲਾਂ ਚ ਵੀ ਨਹੀਂ ਖਾਂਦੀਆਂ ਜੀ ਇਹਨੂੰ।
ਕਹਿੰਦੇ?
ਇਹਨੂੰ ਸਿਆਲਾਂ ਚ ਵੀ ਨਹੀਂ ਖਾਂਦੀਆਂ।
ਜੰਡ ਉਹ ਦੂਜੇ ਉਹ ਤਾਂ ਖਾਈ ਜਾਂਦੇ ਤੁਹਾਡਾ, ਉਹ ਦੂਜੇ ਜਿਹੜੇ ਆ ਸੂਏ ਤੇ ਲਾਏ ਆਪਣੇ।
ਇਹ ਨਹੀਂ ਲੱਗੇ ਜੀ ਆਪਣੇ, ਉਹ ਅਰਜਨ ਉਹ ਖਾਂਦੇ।
ਅਰਜਨ ਤਾਂ ਖਾਂਦੇ।
ਉਹ ਸਿਆਲਾਂ 'ਚ ਖਾਂਦੀਆਂ ਜੀ। ਹੁਣ ਪਾਦ ਖਾ ਲੈਂਦੀਆਂ, ਵੈਸੇ ਮੋਕ ਮਾਕ ਫਿਰ ਲੱਗ ਜਾਂਦੀ ਇਹਨਾਂ ਨੂੰ ਇਹਨਾਂ ਦਿਨਾਂ ਚ ਆ ਕੇ।
ਹਾਂ, ਫਿਰ ਹੌਲਾ ਹੋ ਜਾਣਾ ਬਸ। ਫਿਰ ਤਾਰ ਤੇ ਪੈ ਵੀ ਜਾਊਗਾ ਸਵੇਰੇ। ਘੁਮਾ ਦੇ ਗਮਲਾ ਹੋ ਗਿਆ। ਥੱਲੇ ਪੈਪ ਵੀ ਆ ਕਿਤੇ, ਉਹ ਫਲੈਕਸੀਬਲ ਆ ਥੋੜ੍ਹਾ ਜਿਹਾ, ਓਨਾ ਕੁ ਭਾਰ ਚੱਕ ਲੈਂਦਾ 4 ਇੰਚੀ।
ਚੱਕ ਦਿੰਦੇ, ਚੱਕ ਇਹ ਨਾ।
ਘੁਮਾ ਦੇ ਹੋਰ, ਨੁੱਕਰ ਨਾ ਲੱਗੇ ਬਸ, ਥੋੜ੍ਹਾ ਘੁਮਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਬਾਕੀ ਅੱਜ ਲੱਗੇ ਸੀ ਪਾਰਕ 'ਚ ਅਦਲਾ ਬਦਲੀ ਜੀ ਕਰਨ ਥੋੜ੍ਹੇ ਜੀ, ਤੇ ਘਾਹ ਪੱਟ ਕੇ ਹੁਣ ਦੁਬਾਰਾ ਲੱਗਿਆ ਥੋੜ੍ਹਾ ਜਿਹਾ ਪਾਰਕ ਨੂੰ ਸੈੱਟ ਵੈੱਟ ਕਰਨ। ਹੁਣ ਕਈ ਸਾਲ ਹੋ ਗਏ ਸੀਗੇ, ਚੇਂਜ ਕਰਤਾ ਹੁਣ ਕੇਰਾਂ ਫੇਰ। ਤੇ ਸ਼ੇਰੂ ਨੂੰ ਸੱਦਿਆ ਸੀਗਾ, ਨਾਲ ਬੰਦਾ ਸੀ ਇੱਕ, ਤੇ ਇਹਨੂੰ ਘਾਹ ਨੂੰ ਪੱਟਤਾ ਸੀ ਕੇਰਾਂ। ਤੇ ਇਹ 'ਚ ਲਾਉਣੀ ਆਪਾਂ ਟਾਈਲਾਂ ਤੇ ਗਰੂਪ ਛੱਡ ਕੇ ਵਿੱਚ ਦੇਖਦੇ ਹਾਂ ਵੀ ਕਿੰਨੇ ਇੰਚ ਦਾ ਛੱਡਦੇ ਹਾਂ ਗਰੂਪ ਵਿੱਚ, ਤੇ ਬਾਕੀ ਟਾਈਲਾਂ ਲਾ ਦਾਂਗੇ ਤੇ ਨਾਲੇ ਘਾਹ ਵੀ ਰਹਿ ਜੂਗਾ ਡਿਜ਼ਾਈਨ 'ਚ। ਤੇ ਇੱਧਰ ਆਹ ਪਨੀਰੀ ਸੀ ਇਹਦੀ ਗੇਂਦੀ ਦੀ, ਤੇ ਇਹ ਵੀ ਪੱਟ ਕੇ ਰੱਖ ਲੈਂਦੇ ਹਾਂ ਇਹਨੂੰ। ਤੇ ਬਾਕੀ ਲੱਗਿਆ ਗਮਲੇ ਬਾਹਰ ਕਰਨ ਕੇਰਾਂ ਲੈਵਲ ਜਿਹਾ ਇਹਦਾ ਕਰਕੇ, ਤੇ ਉਦੋਂ ਬਾਅਦ ਕਰਦੇ ਹਾਂ ਇਹਨੂੰ ਸੈੱਟ। ਤੇ ਆਹ ਫਰਸ਼ ਦਾ ਪਾਣੀ ਨਿਕਲਦਾ ਇਹਦੇ ਨਾਲ ਵੀ, ਇਹ ਥੋੜ੍ਹਾ ਜਿਹਾ ਨਾਲ ਆਪਾਂ ਨੂੰ 2 ਫੁੱਟ ਚਾਰ ਚੁਫੇਰੇ ਲਾ ਦਿੰਦੇ ਹਾਂ, ਗੋਲਾ ਜਿਹਾ 2 ਫੁੱਟ ਦਾ। ਤੇ ਬਾਕੀ ਇੱਧਰਲੇ 'ਚ ਗਰੂਫ ਲੱਗ ਜੂ, ਸਾਈਡਾਂ ਵਾਲਾ ਪੱਕਾ ਹੋ ਜੂਗਾ, ਤੇ ਉਹ 'ਚ ਵੱਡੇ ਗਮਲੇ ਜਿਵੇਂ ਰੱਖੇ ਜਾਣਗੇ ਨਾਲ। ਤੇ ਬਾਕੀ ਦੇਖਦੇ ਹਾਂ ਹਜੇ ਬਣੇ ਤੋਂ ਕਿਵੇਂ ਆ ਨਕਸ਼ਾ ਜਿਹਾ ਤਾਂ ਇਹਦਾ ਮੂੰਹ ਜ਼ਬਾਨੀ ਹੋਈ ਹੈ, ਬਾਕੀ ਬਣੇ ਤੋਂ ਪਤਾ ਲੱਗੂ ਕਿਵੇਂ ਤਿਆਰ ਹੁੰਦਾ ਇਹ। ਤੇ ਗਮਲੇ ਥੋੜ੍ਹਾ ਜਿਹਾ ਭਾਰੇ ਆ ਇਹ, ਕਿਉਂਕਿ ਇੱਦਾਂ ਇਹ ਮਿੱਟੀ 'ਚ ਲੋਟ ਨਹੀਂ ਆਉਣੇ ਇਹ। ਚੱਲ ਚੱਲ ਜੂ, ਮੈਂ ਕਹਿੰਦਾ ਇੱਟ ਊਂ ਟੇਢੀ ਆ, ਚੱਲ ਜੂਗੀ, ਦੇਖ ਚਲਾ ਕੇ। ਘੁਮਾ ਦੇ ਗਮਲਾ ਹੋ ਗਿਆ। ਥੱਲੇ ਪੈਪ ਵੀ ਆ ਕਿਤੇ, ਉਹ ਫਲੈਕਸੀਬਲ ਆ ਥੋੜ੍ਹਾ ਜਿਹਾ, ਓਨਾ ਕੁ ਭਾਰ ਚੱਕ ਲੈਂਦਾ 4 ਇੰਚੀ।
ਚੱਕ ਦਿੰਦੇ, ਚੱਕ ਇਹ ਨਾ।
ਘੁਮਾ ਦੇ ਹੋਰ, ਨੁੱਕਰ ਨਾ ਲੱਗੇ ਬਸ, ਥੋੜ੍ਹਾ ਘੁਮਾ ਦੇ ਹੋਰ, ਘੁਮਾ ਦੇ। ਚੱਲ, ਬਹੁਤ ਆ, ਬਹੁਤ ਆ, ਬਹੁਤ ਆ। ਆਈਂ ਖਿੱਚੇ ਜਾਣਗੇ ਫੇਰ ਅੰਦਰ ਨੂੰ।
ਇਹਦੇ ਰੇਹੜੀ ਜਿਹੀ ਬਣਾਉਣੀ ਆ ਬਸ, ਉਹ ਘੋਲੀ ਆ ਜਿਹੜੇ ਉਹ ਆਲੂ ਵਾਲੀ ਨੀ ਬੋਰੀ ਚੱਕਦੇ ਆਪਾਂ, ਉਹ ਸੌਖੀ ਆ ਇਹਨੂੰ ਚੱਕਣ ਨੂੰ।
ਹਾਂਜੀ।
ਥੋੜ੍ਹੀ ਪਲੇਟ ਲੰਮੀ ਲਾ ਕੇ ਉਹ ਥੱਲੇ ਇਹਦੇ ਪਲੇਟ ਵੜ ਜਾਣੀ ਆ, ਐਂ ਜੇ ਟੇਢਾ ਕਰਕੇ ਉੱਤੇ ਧਰ ਲਾ ਉਹਦੇ, ਇਕੱਲੇ ਬੰਦੇ ਨੇ ਚੱਕ ਲੈਣਾ ਇਹ।
ਹਾਂਜੀ, ਦੂਰ ਆ ਫਿਰ।
ਭਾਰੇ ਵੱਧ ਆ। ਇਹ ਸਕੰਜਾ ਜਿਹਾ ਹੈਗਾ ਆਪਣੇ, ਉਹ ਚਾਰਾਂ ਵਾਲਾ ਵਾ, ਚਾਰ ਬੰਦਿਆਂ ਤੋਂ ਚੱਕਿਆ ਜਾਂਦਾ। ਇੱਥੇ ਲਾ ਲੈਣਾ ਸੀ ਇੱਟਾਂ।
ਇੱਧਰ ਕਰ।
ਇਹਦੇ ਨਾਲ ਜਿਹੜੇ ਹੈਗੇ ਆ ਵੀ ਮੇਰੇ ਲਾ ਦੋ। ਹੈਂ?
ਖੜ ਜਾ, ਇੱਧਰ ਲੱਗ ਜੂ।
ਨਹੀਂ, ਹੁਣ ਨੇੜੇ ਕਰਦਾ ਸੀ ਥੋੜਾ।
ਤੇ ਤੋਂ ਭਾਰਾ ਆ ਇਹ।
ਇਹ ਉਹ ਕੁਆਂਟਲ ਦਾ ਮੇਰਾ ਭਾਈ 45 ਕਿਲੋ।
ਐਂ ਘੁਮਾ ਲਗੇ।
ਗਾਂਹ ਕਰ ਪੂਰਾ।
ਮਿੱਟੀ ਪਾ ਕੇ ਭਾਰਾ ਹੋ ਜਾਂਦਾ ਵਾ। ਚੱਲ ਬਸ ਇੱਕ ਰਹਿ ਗਿਆ ਆਪਣਾ, ਲੈ ਲਿਆ ਕੰਮ। ਆ ਵੀ ਪੱਟ ਦੇਣਾ ਵਿੱਚੋਂ ਇਹਦਾ ਝੂਲਿਆਂ ਜਿਹੇ ਵਾਲਾ ਵੀ, ਕਿਹਨਾਂ ਸਾਫ਼ ਕਰ ਲੈਣਾ ਸਾਰਾ, ਗਰਾਊਂਡ ਕਰ ਦੇਣਾ ਇਹਨੂੰ ਪੱਧਰ। ਫਿਰ ਦੇਖਦੇ ਆ ਇਹਨੂੰ ਕਿਵੇਂ ਚਣਨੇ ਆ। ਪੈਪ ਮਜ਼ਬੂਤ ਆ।
ਹਾਂਜੀ।
ਭਾਰ ਕਾਫੀ ਸਹਿ ਲੈਂਦਾ ਹੋਵੇ ਆ ਪੈਰ ਜਿਹਾ ਉਹ ਦੂਜਾ ਅੱਧਾ ਇੰਚ ਭਾਰ ਆਉਂਦਾ ਉੱਤੇ ਫਿਰ ਵੀ ਪੈਪ ਦੇ, ਇੱਟਾਂ ਤੋਂ ਉੱਪਰ ਅੱਧਾ ਇੰਚ ਆ ਜਾਂਦਾ ਪੂਰਾ ਭਾਰ।
ਕੀ ਔਖਾ ਆ।
ਚਾਹ ਬਣਾ ਦੇਣਗੇ ਠਹਿਰ ਕੇ।
ਹਾਂ ਜੀ, ਚਾਹ।
ਇਹ ਘੋਲ ਹੀ ਆ, ਸਮਾਂ ਤੇ ਭੈੜਾ ਲੱਗਦਾ, ਘਾਹ ਜਿਹਾ ਹਰਾ ਹੋਈ ਜਾਂਦਾ ਵਿੱਚ। ਕੇਰਾਂ ਲੱਗ ਗਏ, ਇੱਟਾਂ ਪਈਆਂ ਵਾਧੂ ਆਪਣੇ ਕੋਲ। ਉਥੇ ਦੋ ਬੋਰੀਆਂ ਚੱਕ ਲਿਆਵਾਂਗੇ ਉਹਦੇ ਸੀਮੈਂਟ ਦੀਆਂ। ਹੱਕ ਚ ਵੱਜਦਾ ਇਹ। ਦੇਖੀ ਹੌਲੀ। ਆਹ ਤਾਂ ਰਹਿਣ ਦੀ ਹੈ ਨਾ। ਤੇ ਸਾਈਡ ਵਾਲਾ ਲੈਵਲ ਕੱਢ ਕੇ ਹੁਣ ਪਹਿਲਾਂ ਸਾਈਡ ਤੇ ਲਾਵਾਂਗੇ ਗੋਲਾ ਇਹਦਾ, ਤੇ ਬਾਕੀ ਵਿਚਾਲੇ ਬਾਅਦ ਚ। ਤੇ ਇੱਟਾਂ ਕਰ ਲਈਆਂ ਨੇੜੇ ਟਾਈਲਾਂ। ਇਹ ਗੇਂਦੀਆਂ ਵੀ ਪੱਟ ਕੇ ਨਾ ਆਪਾਂ ਰੱਖ ਦੇਣੀ ਆ ਉਧਰ, ਉਹ ਗਮਲੇ 'ਚ ਰੱਖ ਦਾਂਗੇ, ਫਿਰ ਪਾਣੀ ਛਿੜਕ ਲਾਂਗੇ, ਬਾਅਦ 'ਚ ਲੱਗ ਜਾਣਗੀਆਂ ਇਹ ਜਿੱਥੇ ਲਾਉਣੀਆਂ ਵਾ। ਜਿੰਨੀਆਂ ਕਿ ਪੱਟ ਹੁੰਦੀ ਆ ਪੱਟ ਕੇ ਮਿੱਟੀ ਸਣੇ ਉਵੇਂ ਹੀ। ਚੇਪਾ ਚੇਪਾ ਉਹਦੇ ਨਾ, ਚਾਹੇ ਉਹ ਰੰਬੇ ਨਾਲ।
ਫੁੱਟ ਤੇ ਲਾ।
ਤੁਰ ਤੇ ਯਾਰ।
ਹਾਂ, ਥੱਲੇ ਵਾਲੇ ਪਾਸੇ ਲਾ, ਬਰੋਬਰ ਲਾ ਇੱਥੇ।
ਥੋੜਾ ਨੀਵਾਂ ਲਾ ਨਾ, ਉੱਥੇ ਨਿਸ਼ਾਨੀ ਵੀ ਲਾਉਣੀ ਆ।
ਠੀਕ ਆ।
ਚੱਲ ਕੱਢ ਲਓ ਤੁਸੀਂ, ਪਰੇ ਕੱਢ ਲਓ। ਇੱਥੇ ਫੁੱਟ ਤੇ ਲਾ, ਫੜ ਫੜ। ਪੈਨ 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 ਫੜ, ਪੈਨ ਫੜ।
ਫੁੱਟ ਤੇ ਠੀਕ ਹੈ, ਉਤਲਾ ਪਾਸਾ ਸਹੀ ਹੈ ਜੀ ਬੋਲ।
ਉੱਪਰਲਾ ਪਾਸਾ ਸਹੀ ਆ, ਗਾਂਹ ਨਹੀਂ ਨਾ ਫਿਰ ਲੋਟ ਆਉਣਾ ਹੈ।
ਹਾਂ ਜੀ। ਹੈਂ?
ਚੱਲ।
ਉਹ ਟੇਪ ਆਪਾਂ ਥੱਲੇ ਉਤਲੇ ਪਾਸੇ ਲਾ ਦੇਣੀ ਆ ਨਾ ਪਰਲੇ।
ਚੱਲ ਆ ਜਾ।
ਬਸ ਬਾਕੀ ਉਹ ਦੂਜੇ ਗਮਲਿਆਂ 'ਚ ਧਰ ਦੇ,
ਠੀਕ ਆ ਜੀ।
ਪਾਣੀ ਪਾ ਦਾਂਗੇ, ਐਂ ਬਸ ਚੱਲ ਜੂਗਾ। ਫਿਰ ਬਾਅਦ 'ਚ ਕਰਾਂਗੇ ਸੈੱਟ ਬੈਟ ਇਹਨੂੰ।
ਗਰਮੀ ਹੈ ਨਾ ਹਜੇ।
ਬੋਲ
ਇੱਕ ਮਿੰਟ ਜੀ, ਲਾ ਦਿਓ ਜੀ।
ਹੈ। ਕੀ ਆ ਗਏ ਢੇਰ ਹਵਾ ਹੋਵਾ ਤਾਂ ਨਹੀਂ ਕਿਤੇ?
ਨਹੀਂ ਨਹੀਂ,
ਫੂਕ ਨਾ ਹੋਵੇ। ਆਹੋ।
ਲਾਲਾ ਭੋਰਾ ਵੀ ਨਹੀਂ।
ਲੱਗਦਾ ਤਾਂ ਸਾਫ਼ ਹੀ ਆ।
ਨਹੀਂ, ਸਾਫ ਹੀ ਹੈ ਜੀ।
ਮਿਸਤਰੀ ਪੁਰਾਣੇ ਇਕੱਠੇ ਕਰ ਲਏ ਫਿਰ, ਆਪਦੇ ਹਿਸਾਬ ਨਾਲ ਹੀ ਲੈ ਆਉਂਦੇ ਉਹ, ਉਮਰ ਦਾ ਮੈਚ।
ਹਾਂਜੀ ਹਾਂਜੀ। ਤੇ ਹੋਰ ਸਹੀ ਆ ਜੀ। ਉਹ ਵੈਸੇ ਮੁੰਡੇ ਵੱਡੇ ਛੋਟੇ ਡਰਦੇ ਰਹਿੰਦੇ ਨੇ ਜਿਹੜੇ ਜਵਾਕ ਜਿਹੇ ਨੇ, ਤੇ ਜਾਣਾ ਉੱਚਾ ਕੰਮ ਸਾਰਾ ਉਹਦੇ ਤੇ ਫਿਰ ਮੁੜ ਕੇ।
ਨਹੀਂ ਸਹੀ ਆ। ਨਹੀਂ ਬਾਕੀ ਇਹ ਮਾਂਜੇ ਮਾਰ ਕੇ ਕੰਮ ਕਰਨ ਵਾਲੇ ਆ ਜਿਹੜੇ ਉਹ ਬਾਹਰਲੇ ਹੌਲੀ ਹੌਲੀ ਉਹ ਟੇਢੇ ਵਿੰਗੇ ਜਿਹੇ ਆ।
ਹਾਂ, ਬਿਲਕੁਲ ਬਿਲਕੁਲ ਸਹੀ। ਹਾਂ ਬਿਲਕੁਲ ਹਾਂ।
1 ਫੁੱਟ ਅੱਧੀ ਇੰਚ ਜੀ।
ਬਸ ਕੋਈ ਨੀ, 32 ਇੰਚ ਹੋ ਗਿਆ ਨਾ, 32 ਸੈਂਟੀ ਆ, 32 ਸੈਂਟੀ ਤੇ ਲਾ ਦੇ।
ਇਹ ਇੱਟ ਨਾ ਹਿੱਲੇ ਹੁਣ ਤੇਰੀ ਰੇੜੀ ਰੂੜੀ ਨਾ। ਆਹ ਇੱਟ ਆਪਣੀ ਊਂ ਵੀ ਲੱਗ ਜੂਗੀ ਨਾ, ਆਪਾਂ ਇੱਥੇ ਆਹ ਅੰਦਾਜ਼ੇ ਨਾਲ ਲਾ ਦੇਣੀ ਆ।
ਹਾਂਜੀ ਹਾਂਜੀ।
ਆਹ ਸਾਈਡ ਵਾਲੀ
ਬਸ ਐਂ ਇੱਟ ਪੈਂਦੀ ਹੋਵੇ, ਬਸ ਉਹਨਾਂ ਥਾਂ ਛੱਡ ਦੇਣਾ ਬਸ।
ਬਸ ਆਪਾਂ ਆਹ ਤਾਂ ਅੰਦਾਜ਼ੇ ਨਾਲ ਵੀ 19 21 ਮਿੱਟੀ ਪਾ ਕੇ ਕਹਿਣਗੇ ਆਪਾਂ ਆਹ ਲੈਵਲ ਰੱਖਣਾ, ਆਹ ਵਾਲਾ ਬਸ ਸਹੀ ਆ।
ਹਾਂਜੀ, ਐਂ ਕਹਿਣਾ ਮੈਂ ਇੱਥੋਂ ਵੀ ਇੱਥੋਂ ਸ਼ੁਰੂ ਕਰ ਲਓ।
ਨਾਲੇ ਤਾਂ ਤੇਰੀ ਆਹ ਕਲੀਅਰ ਹੋ ਜੂ ਕਿੰਨੀ ਪੱਟਣੀ ਆ ਇੱਧਰ ਨੂੰ।
ਹਾਂਜੀ।
ਲਿਆ ਇੱਟ ਇੱਥੇ ਫੜਾ ਜਾ,
ਨਹੀਂ ਨਹੀਂ, ਆਹ ਸਿੱਧੀ ਹੋਈ ਆ।
ਬਹੁਤ ਆ, ਲਾ ਇੱਥੇ ਵੀ।
ਇੱਥੇ ਵੀ ਐਂ ਲਾਉਂਦੀ, ਐਂ ਲੱਗਣੀ ਆ।
ਹਾਂ,
ਇਹ ਤਾਂ ਚੱਲ ਬਾਅਦ ਚ ਪਾ ਲਾਂਗੇ, ਕੋਈ ਗੱਲ ਨਹੀਂ।
ਲੈਵਲ ਕੱਢਣਾ ਆਪਾਂ ਤਾਂ।
ਥੱਲੇ ਦਾ ਕੋਈ ਚੱਕਰ ਨਹੀਂ ਵੀਰੇ ਇਹ ਤਾਂ।
ਆਹੋ, ਚੱਕ ਲੈ ਇਹਨੂੰ ਫਿਰ।
ਹਾਂ, ਉਹ ਤਾਂ ਕੱਢ ਲਾਂਗੇ, ਕੋਈ ਨਹੀਂ। ਆਹ ਦੋ ਇੱਟਾਂ ਦਾ ਲੈਵਲ ਚਾਹੀਦਾ ਬਸ। ਇੱਥੋਂ ਆਏ ਹੋ ਗਿਆ, ਇੱਥੇ ਆਏ ਰੱਖ ਦੇ ਬਸ। ਤੇ ਇਹ 'ਚ ਕਿੰਨਾ ਫਰਕ ਆ? ਉਹ ਉੱਚੀ ਹੈਗੀ, ਆਹ ਉੱਚੀ ਬਸ।
ਹੈਂ?
ਇੱਥੋਂ ਐ ਨਿਕਲ ਜਾਣਾ ਲੈਵਲ ਬਸ। ਬਾਹਰ ਨਾ ਕੱਢਣੀ ਆ, ਰਹਿਣ ਦੇ ਪੋਦੀ ਜੀ।
ਉਹ ਪੁੱਤ, ਉਹ ਲਿਆ, ਉਹ ਚੱਕ ਕੇ ਜੀ ਨਾ ਚੈੱਕ ਕਰਦੇ ਆਪਾਂ ਲੈਵਲ। ਆ ਰੈੱਡ ਕਲਰ ਵਾਲਾ, ਇਹਨੂੰ ਲੈਵਲ ਕਹਿੰਦੇ ਆ। ਵਿੱਚ ਪਾਣੀ ਹੁੰਦਾ ਪਾਇਆ, ਜਿੱਧਰ ਉੱਚਾ ਨੀਵਾਂ ਕਰੇਗਾ ਉਧਰ ਹਿੱਲੂ। ਬਸ ਇੱਧਰ ਚਲਾਉਣਾ ਕੰਮ ਮਾੜਾ ਜਿਹਾ ਹੁਣ।
ਹਾਂ,
ਇੱਧਰ
ਉਹਨਾਂ ਨੇ ਉੱਧਰ ਜਾਣ ਜਦੋਂ ਆਹ ਉੱਧਰ ਰੱਖ ਇਹਨਾਂ।
ਦੇਖ, ਇੰਨਾ ਵੱਡਾ ਕੈਮਰਾ ਚਲਦਾ।
ਆਹੋ, ਇਦੋਂ ਅੰਦਰ ਮਿੱਟੀ ਲੱਗ ਜਾਣੀ ਇਹਦੇ।
ਮੈਨੂੰ ਲਾ ਵੀ ਸਕਦਾ।
ਚੱਕ ਬਈ।
ਉੱਥੇ ਪਾਉਣੇ ਅੰਡੇ ਦੀ।
ਬਾਅਦ ਚ ਪਾ ਦਾਂਗੇ, ਪਹਿਲਾਂ ਇੱਕ ਦੋ ਸਿੱਧਾ ਲਾ ਜੀ।
ਹਾਂ
ਦੇਖ ਉਧਰ ਵੀ ਪੈਂਦੀ ਕਰ ਟੋਮੀ ਹੁਣ।
ਹੂੰ ਉਹ ਸੂਤ ਠੀਕ ਆ ਜੀ, ਠੀਕ ਆ।
ਠੀਕ ਆ ਮਿਸਤਰੀ?
ਉਹ ਸੂਤ ਉਧਰੋਂ
ਸਾਰੀ ਦੇ।
ਆ ਠੀਕ ਆ, ਛੱਡ ਦੇ ਇਹਨਾਂ ਕੀ।
ਹੋਰ ਛਾਂਗ ਦੇ ਇਹਨੂੰ, ਕੋਈ ਇਹ ਬਥੇਰਾ ਹੁੰਦਾ ਇਹ।
ਬਾ ਠੀਕ ਆ ਜੀ।
ਹੋਰ ਛਾਂਗ ਦੇ, ਬੋਦੀਆਂ ਜਿਹੀਆਂ ਛੱਡ ਦੇ ਭਲਾ, ਤਾਂ ਵੀ ਚੱਲ ਪੈਣਾ ਨੇ।
ਦੋ ਦੋ ਟਾਈਮ ਲਾ ਦੇ।
ਬਾਤਾਂ ਵਾਲੀ ਛੱਡਦੀ ਭਲਾਂ ਦੀ, ਉਹਦਾ ਸੋਹਣਾ ਲੱਗੂਗਾ। ਇਹਦਾ ਬਾਲਣ ਸਭ ਦਰਖਤਾਂ ਤੋਂ ਵਧੀਆ ਹੁੰਦਾ ਇਹਦਾ ਬਾਲਣ ਹਰ ਸਾਲ।
ਵਧੀਆ ਕੰਡੇ ਕਾਠ ਤੋਂ ਵਧੀਆ ਹੈ। ਲਓ ਜੀ,
ਇੱਧਰਲਾ ਲਾ ਦੇ ਔਰਲੇ ਤੋਂ ਹੈ ਤੂੰ।
ਉਹ ਕਾਚੀ ਆ, ਹੈ ਕਾਚੀ ਆ।
ਹੌਲੀ ਹੌਲੀ ਆਈ।
ਢੋਲ ਇਹਦੀ ਲੱਕੜ ਦਾ ਬਣਦਾ, ਢੋਲ ਇਹਦੀ ਲੱਕੜ ਦਾ ਬਣਦਾ, ਜਿਹੜਾ ਖੋਲ ਹੁੰਦਾ ਉਹਦਾ। ਇਹਨੂੰ ਤਾਂ ਤੌਣ।
ਤੌਣ।
ਬਾਲਣ ਬਹੁਤ ਹੁੰਦਾ ਇਹਦਾ। ਆ ਦੇਖ ਲੈ ਕਿੰਨਾ ਲਹਿੰਦਾ ਉੱਤੋਂ, ਨਾਲੇ ਮਚਾਉਣ ਵਾਲਾ ਸਾਰਾ। ਇਹਨੂੰ ਹੁਣ ਖਾਂਦੀ ਨਹੀਂ ਉਹ ਡੇਕਾਂ ਮੈਂ ਹੁਣ ਇਹਨਾਂ ਕੋਲੇ।
ਬਾਹਰ ਸਿਆਲਾਂ ਚੋਂ ਨਹੀਂ ਖਾਂਦੀਆਂ ਜਿਹਨੂੰ ਇਹਨੂੰ ਸਿਆਲਾਂ ਚੋਂ ਨਹੀਂ ਖਾਂਦੀਆਂ।
ਕਹਿੰਦੇ ਜੰਡ ਉਹ ਦੂਜੇ ਉਹ ਤਾਂ ਖਾਈ ਜਾਂਦੇ ਤੁਹਾਡਾ, ਉਹ ਦੂਜੇ ਜਿਹੜੇ ਆ ਸੂਏ ਤੇ ਲਾਏ ਆਪਣੇ।
ਇਹ ਨਹੀਂ ਲੱਗੇ ਜੀ ਆਪਣੇ, ਉਹ ਅਰਜਨ ਉਹ ਖਾਂਦੀਆਂ।
ਅਰਜਨ ਤਾਂ ਖਾਂਦੇ।
ਉਹ ਸਿਆਲਾਂ 'ਚ ਖਾਂਦੀਆਂ ਜੀ। ਹੁਣ ਪਾਤ ਖਾ ਲੈਂਦੀਆਂ ਵੈਸੇ, ਮੋਕ ਮਾਕ ਫਿਰ ਲੱਗ ਜਾਂਦੀਆਂ ਇਹਨਾਂ ਨੂੰ ਇਹਨਾਂ ਦਿਨਾਂ ਚ ਆ ਕੇ।
ਉਹ ਅੰਦਰ ਨੂੰ ਛਾਂਗ ਦਿਓ ਭਲਾਂ ਦੀ।
ਸਾਰੀਆਂ ਸੰਗਤ ਨੇ। ਕੋਈ ਨਾ ਕੋਈ ਨਾ, ਕੋਈ ਨਾ,
ਜਿਹੜੇ ਉਹ ਆਪਣੇ ਪਰਲੇ ਆ ਨਾ, ਉਹਨੂੰ ਅੰਦਰ ਨੂੰ ਉਹਦਾ ਖੇਤ ਚ ਨਾਲ ਲਾ, ਫਿਰ ਚੱਕਣਾ ਔਖਾ। ਇੱਥੋਂ ਨਾਲ ਹੀ ਛਾਂਗ ਕੇ ਇੱਥੇ ਕਰ ਦੇਣਗੇ।
ਬਸ ਠੀਕ ਆ ਜੀ।
ਹੂੰ।
ਹਲਾਈ ਵੀ ਹੁੰਦਾ।
ਆਹ ਤਾਂ ਮਾੜੀ ਹੋਊਗਾ ਨਾ। ਚੱਲ ਜੀ,
ਹਲਾਈ ਵੀ ਹੁੰਦਾ।
ਲੈ ਮੈਨੂੰ ਦੇ ਇਹਦੇ ਨਾਲ ਗੱਡੀ।
ਹਲਾਈ ਵੀ ਹੁੰਦਾ।
ਆਹੋ, ਹੌਲੀ ਹੌਲੀ ਲੱਗਣਗੇ ਪੁੱਤ। ਸਾਰੇ ਕਵਰ ਕਰ ਦੇਣਾ ਆਪਾਂ, ਇਹ ਛੱਡਣਾ ਨਹੀਂ ਕਿਤੋਂ ਵੀ। ਦੇਖੀ ਚੱਲ ਤੂੰ।
ਜਦੋਂ ਉੱਧਰ ਆਉਗੇ, ਉਦੋਂ ਕਵਰ ਕਰੂੰਗੀ। ਤੇ ਉਦੋਂ ਜਦੋਂ ਆਉਗੇ ਨਾ। ਇੱਟਾਂ ਲੈ ਇੱਧਰ, ਇੱਧਰ ਰੱਖ ਦੇ ਥੋੜ੍ਹੀ ਜਿਹੀ।
ਉਹ ਵੀ ਫੜਾ ਦੇ ਸਕਦਾ ਹੁਣ ਤਾਂ, ਵਿਹਲਾ ਹੀ ਖੜਾ।
ਆਹ ਕਿੰਨੀਆਂ ਸਾਰੀਆਂ ਕੇਜੀ।
ਕਿਹੜੀ ਲੈ? ਆਹ, ਇਹ ਤਾਂ ਵੱਡੀ ਹੈ ਉਹ ਤੋਂ, ਹੋਰ ਸਾਈਜ਼ ਨਹੀਂ ਤੈਨੂੰ ਪਤਾ ਲੱਗਿਆ। ਸਾਹਿਬ ਸਿੰਘ ਲੱਗਿਆ ਹੋਇਆ ਦਿਨ ਦਾ ਐਂਡ ਵਾਲਾ ਕੰਮ ਕਰਨ, ਧੁੱਪ ਲਵਾਈ ਸੀ ਗੁੜ ਨੂੰ। ਕੇਰਾਂ ਸੇਧ ਵੇਧ ਜੀ ਹੋ ਗਈ ਇੱਟਾਂ ਦੀ। ਤੇ ਪਹਿਲਾਂ ਅਸੀਂ ਕਿਵੇਂ ਕੰਮ ਚਲਾਈਏ ਤੇ ਬਾਕੀ ਆਉਣ ਵਾਲੇ ਟਾਈਮ 'ਚ ਦਿਖਾਵਾਂਗੇ ਕਿਵੇਂ ਚੱਲਦਾ ਫਰਸ਼ ਦਾ ਕੰਮ। ਚੱਲ।
ਸਵੇਰ ਨੂੰ ਬੰਗਰ ਦਾ ਬਣ ਜਾਣਾ ਇਹਨੂੰ।
ਹੈਂ? ਹਾਂ, ਫਿਰ ਹੌਲਾ ਹੋ ਜਾਣਾ ਬਸ। ਫਿਰ ਤਾਰ ਤੇ ਪੈ ਵੀ ਜਾਊਗਾ ਸਵੇਰੇ। ਚੱਲ ਐਂ ਰੱਖ ਦੋ ਮੰਜਾ, ਫਿਰ ਪਾਣੀ ਆਪੇ ਚੋਈ ਜਾਊ। ਟੱਬ ਵੀ ਚੱਕ ਲਿਆਉਂਦੇ ਨਾਲ। ਚੱਲ ਚੱਲ ਕੋਈ ਨਾ, ਬਸ। ਸਵੇਰੇ ਆ ਕੇ ਇਹਨੂੰ ਹੀ ਪਾਇਓ ਚਾਹ ਪੀ ਕੇ ਪਹਿਲਾਂ। ਬਣ ਗਈ ਗੱਲ ਜੀ ਦਾ ਹੁਣ ਕਿ ਉਧਰੋਂ ਅੱਧਾ ਲੈਵਲ ਹੋ ਗਿਆ ਤੇ ਇੱਧਰ ਮਿੱਟੀ ਥੋੜ੍ਹੀ ਜਿਹੀ ਵੱਧ ਆ ਤੇ ਬਾਕੀ ਕੇਰਾਂ ਸੇਧ ਵੀ ਜੀ ਕਰਤੀ ਆ, ਉਧਰੋਂ ਪੈਂਦੀ ਇੱਟ ਕਰਤੀ ਆ, ਜਿਵੇਂ ਆਹ ਖੂੰਜੇ ਤੇ ਲਾਈ ਹੋਈ ਆ ਇੱਟ ਆਪਣੇ। ਤੇ ਇਹ ਲੈਵਲ ਦੇ ਹਿਸਾਬ ਨਾਲ ਸਾਰੀਆਂ ਇੱਟਾਂ ਲੱਗ ਜਾਣੀਆਂ, ਉਧਰ ਵੀ ਲਾਈਆਂ ਹੋਈਆਂ ਉਧਰ ਤੇ ਉਧਰ ਵੀ। ਤੇ ਬਾਕੀ ਬਣੇ ਤੋਂ ਪਤਾ ਲੱਗੂ ਹੁਣ ਕਿਵੇਂ ਬਣਦਾ ਕੰਮ ਇਹ ਆਪਣਾ ਆਉਣ ਵਾਲਾ ਫਰਸ਼ ਦਾ।
ਥੋੜ੍ਹਾ ਡਿਜ਼ਾਈਨ ਚੇਂਜ ਹੋ ਜਾਊਗਾ। ਕਈ ਸਾਲ ਹੋ ਗਏ ਸੀ, 18 ਚ ਮੈਨੂੰ ਲੱਗਦਾ ਲਾਇਆ ਸੀ ਆਪਾਂ ਇਹ ਹੁਣ, ਤੇ 5-6 ਸਾਲ ਹੋ ਗਏ ਇਹਨੂੰ। ਕੇਰਾਂ ਚੇਂਜ ਕਰਤਾ ਪੱਟ ਕੇ, ਫਿਰ ਵਿੱਚ ਗਰੂਪ ਛੱਡ ਕੇ ਲੱਗੂ ਘਾਹ ਇਹਦੇ।